ਦਾਦੀ ਪੁਰਾ ਆਪਣਾ ਬ੍ਰਾਂਡ ਬਾਜ਼ਾਰ ਚ 500 ਦੀ ਇੱਕ ਬੈਂਚੀਡ ਪਰ ਵੱਡਾਂ ਦੀ ਪੁੱਤ ਲੈ ਜੋ 250 ਦੀਆਂ 2 ਇਹ ਨਾਂ ਬੈਂਚੀਡ ਆ ਚੁੱਕੀ ਹੈ ਭਾਜੀ ਜਿੰਨਾ ਪਿਆਰਾ ਕਲਰ ਆ ਚੁੱਕਾ ਬ੍ਰਾਂਡ ਕਿੰਨੇ ਸੋਹਣੇ ਆ ਚੁੱਕੇ ਕਾਟੇ ਦੀ ਗੱਟ ਤੇ 298 ਰੁਪਏ ਵਿੱਚ ਭਾਜੀ ਭਾਜੀ ਗਰਮੀ ਸ਼ੁਰੂ ਹੋ ਚੁੱਕੀ ਹੈ ਅੱਜ ਕਾ ਤੁਹਾਨੂੰ ਪਤਾ ਕੂਲਰ ਵਿਚਾਲਣੇ ਆ ਤੇ ਪੱਖੇ ਵਿਚਾਲਣੇ ਆ ਤੇ ਨਾਲ ਚੱਲੇ ਏਸੀ ਵੀ ਤੇ ਆਪਾਂ ਮਾਰੇ ਤੁਹਾਡੇ ਵਾਸਤੇ ਲਿਆਂਦੀ ਟਾਪ ਸ਼ੀਟ ਸਿਰ 358 ਰੁਪਏ ਵਿੱਚ ਵਾਕਈ ਬਹੁਤ ਵੱਡੀਆਂ ਆਫਰਾਂ ਲੱਗ ਰਹੀਆਂ ਇੱਥੇ 5 5000 ਵਾਲੇ ਬੈੱਡ ਸ਼ੀਟ ਸੈੱਟ ਤੁਹਾਨੂੰ 17-1800 ਦੇ ਵਿੱਚ ਦੇ ਰਹੇ ਆ ਉਹਦੇ ਸੋਫਿਆਂ ਦੇ ਸੁਣ ਹੁਣ ਕੱਪੜੇ ਪਿਛਾਣੇ ਹੋਣੇ ਹਨਾ ਬਿਲਕੁਲ ਸੋ ਦੇਖੋ ਕਿੰਨੇ ਪਿਆਰੇ ਆ ਚੁੱਕੇ ਹੈ ਸਟਾਫ ਨਾਲ ਦੇਖੋ ਕਿੰਨੇ ਵਧੀਆ ਨਾਲ ਡਿਜ਼ਾਈਨਿੰਗ ਆ ਚੁੱਕੀ ਹੈਗੀ ਇਹ ਆਪਾਂ ਜਨਾ ਹੈਗਾ ਪਾਜੀ 78 ਰੁਪਏ ਦਾ ਇੱਕ ਪੀਸ ਹੀ ਹੈ ਕਿੰਨਾ ਸੋਹਣਾ ਪ੍ਰਿੰਟ ਆ ਪਾਜੀ ਖਾਸ ਇਹ ਹੈਗੀ ਆ ਤੇ ਦੋ ਤੁਹਾਨੂੰ ਮੈਂ ਨੇ ਕਿਹਾ ਪਿੱਲੋ ਕਵਰ ਦੋ ਮੈਂ ਨੇ ਕੁਛ ਇੱਕ ਮੈਂ ਨੇ ਹਾਰਡ ਦੇ ਨਾਲ ਕਾਟਨ ਦੀ ਮੈਂ ਨੇ ਬੈੱਡ ਸ਼ੀਟ ਤੇ ਆਪਾਂ ਦੇਣੀ ਤੁਹਾਨੂੰ ਜਿਹੜੀ 800 ਦੀ ਮੈਂ ਦੀ ਹੈਗੀ 900 ਦੀ ਆਪਾਂ ਤੁਹਾਨੂੰ ਦੇਣੀ 600 ਤੇ 500 ਰੁਪਏ ਵਿੱਚ ਭਾਜੀ ਆਹ ਹੋਰ ਤੁਸੀਂ ਕੰਬਲ ਦੇਖ ਲਓ ਬਾਜ਼ਾਰ 'ਚ ਜਾਣੇ ਉਹ 1500 ਤੋਂ ਘੱਟ ਕੋਈ ਨਹੀਂ ਜਾਂਦਾ ਪਰ ਵੱਡਾ ਡੀਪੋ 490 ਰੁਪਏ ਦੇ ਵਿੱਚ ਦੇਈ ਜਾਂਦਾ ਸਿਰਫ 490 ਦੇ ਵਿੱਚ ਇਹ ਇੰਨੇ ਕਾਸ਼ੇ ਕੱਪੜੇ ਫੜ ਕੇ ਦੇਖੋ ਜਿਹੜੇ ਬਾਜ਼ਾਰ ਦੇ ਵਿੱਚ 5-500 ਰੁਪਏ ਦੇ ਵਿਕਦਾ ਪਿਆ ਸਾਢੇ ਕਿਹੜਾ ਸੋ 219 ਰੁਪਏ ਦੀ ਰੇਂਜ ਦੇ ਵਿੱਚ ਮਹਰਾਏ ਲਓ ਵੀ ਤੁਸੀਂ ਬਿਆਰਾਂ ਜਾ ਕੇ ਲੈਣੋ ਬੈੱਡ ਸ਼ੀਟਾਂ ਤੁਸੀਂ ਲੈਣੋ ਏਸੀ ਕੰਪਰਟ ਤੁਸੀਂ ਲੈਣੇ ਹੈਗੇ ਕੰਬਲ ਤੁਸੀਂ ਲੈਣੋ ਪਰਦੇ ਪਰ ਤੁਹਾਡੀ ਹੁੰਦੀ ਆ ਵੱਡੇ ਪਰਦੇ ਬਹੁਤ ਲੁੱਟ ਹੁਣ ਅਸੀਂ ਪਹੁੰਚੇ ਹਾਂ ਜੀ ਆਜ਼ਾਦ ਚੌਕ ਬੰਗਾ ਵੱਡਾ ਦੀਪੂ ਦੇ ਜਿੱਥੇ ਬਹੁਤ ਵੱਡੀਆਂ ਆਫਰਾਂ ਲੱਗੀਆਂ ਭਾਜੀ ਵੱਡਾ ਡੀਪੂ ਜਦੋਂ ਤੁਸੀਂ ਮਰਜੀ ਉਥੋਂ ਤੇ ਆਫਰਾਂ ਮੈਣੀ ਹੈਗੀਆਂ ਇਹ ਨਹੀਂ ਕਿ ਦੋ ਚਾਰ ਦਿਨ ਆਪਾਂ ਰੌਲਾ ਪਾ ਕੇ ਆਫਰਾਂ ਲਾਤੀਆਂ ਹੈਗੀਆਂ ਉਹ ਸਾਡੇ ਕੰਮ ਹੈ ਨਹੀਂ ਮਾਰੇ ਦੇਖੋ ਬੈੱਡ ਸ਼ੀਟ ਕਿੰਨੀ ਵਧੀਆ ਆ ਚੁੱਕੀ ਹੈਗੀ ਆ ਬਾਜ਼ਾਰ ਚ ਨਾਲ ਦੀ 500 ਦੀ ਇੱਕ ਆਪਾਂ ਜਿਹੜੀਆਂ 250 ਦੀਆਂ ਦੋ ਭਾਜੀ ਸੋ ਲਓ ਜੀ ਇਹ ਸਭ ਤੋਂ ਪਹਿਲਾਂ ਬਹੁਤ ਵੱਡਾ ਮੌਕਾ ਕਰਤਾ ਵੱਡਾ ਡੀਪੂ ਦਾ ਆਪਣਾ ਬ੍ਰਾਂਡ ਬਾਜ਼ਾਰ ਚ 500 ਦੀ ਇੱਕ ਬੈੱਡ ਸ਼ੀਟ ਪਰ ਵੱਡਾ ਡੀਪੂ ਤੋਂ ਲੈ ਜਾਓ 250 ਦੀਆਂ ਦੋ ਮਾਤਲਬ 250 ਰੁਪਏ ਦੇ ਵਿੱਚ ਦੋ ਬੈੱਡ ਸ਼ੀਟਾਂ ਲੈ ਜਾਓ ਪਿੱਲੋ ਕਬਰ ਨਾਲ ਹੈ ਗਿਆ ਸਰਾਣੇ ਨਾਲ ਹੈ ਗਿਆ ਰੰਗ ਇਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਹੈ ਗਿਆ ਇਹ ਡਬਲ ਬੈੱਡ ਦੀ ਬੈੱਡ ਸ਼ੀਟ ਆ ਚੁੱਕੀ ਹੈਗੀ ਭਾਜੀ ਕਿੰਨਾ ਪਿਆਰਾ ਕਲਰ ਆ ਚੁੱਕਾ ਪ੍ਰਿੰਟ ਕਿੰਨੇ ਸੋਹਣੇ ਆ ਚੁੱਕੇ ਕਾਟਨ ਦੀ ਬੈੱਡ ਸ਼ੀਟ ਸਿਰਫ 298 ਰੁਪਏ ਵਿੱਚ ਭਾਜੀ ਭਾਜੀ ਤੁਸੀਂ ਠੀਕ ਹੋ 7-800 ਤੋਂ ਘੱਟ ਕੋਈ ਦਿੰਦਾ ਨਹੀਂ ਬਾਜ਼ਾਰ 'ਚ ਤੁਸੀਂ 298 ਕਹਿ ਰਹੇ ਹੋ ਭਾਜੀ ਕੱਲਾ ਇਹੀ ਪੀਸ ਨਹੀਂ ਦੇਖੋ ਕਿੰਨੀ ਵੈਰਾਈਟੀ ਆ ਚੁੱਕੀ ਪੂਰਾ ਪਰਮਾਰਾ 298 ਦੇਖੋ ਕਿੰਨੀ ਵੈਰਾਈਟੀ ਆ ਚੁੱਕੀ ਜਿਹੜਾ ਮਰਜੀ ਪ੍ਰਿੰਟ ਲੈ ਕੇ ਜਾ ਸਕਦਾ ਹੈ ਆ ਦੇਖੋ ਇੱਕ ਹੋਰ ਪਟਾਕਾ ਪਾਉਣ ਲੱਗੇ ਭਾਜੀ 900 ਵਾਲੀ ਬੈੱਡ ਸ਼ੀਟ 475 ਰੁਪਏ ਦੀ ਜੀ ਭਾਈ ਜੀ ਦੀਵਾਲੀ ਦੇ ਪਟਾਕੇ ਚਲਾ ਦਿਓ ਤੁਸੀਂ ਤਾਂ ਮਈ ਦੇ ਵਿੱਚ ਹੀ ਪਟਾਕੇ ਚਲਾਉਣੇ ਸ਼ੁਰੂ ਕਰਦੇ ਆ ਵੱਡਾੜੀ ਪੁੱਜੀ ਤਾਂ ਤੁਸੀਂ ਮਰਜੀ ਆਓ ਤੁਹਾਨੂੰ ਇੱਥੇ ਆਫਰਾਂ ਮੈਂ ਨਹੀਂ ਤੇ ਪਟਾਕੇ ਇੱਥੇ ਚੱਲਦੇ ਰਹੇ ਨੇ ਸਲੋ ਜੀ ਜਿਹੜੀ ਬੈੱਡ ਸ਼ੀਟ ਦੇਖ ਰਹੇ ਹੋ ਇਹਦਾ ਕੱਪੜਾ ਵੀ ਚੈੱਕ ਕਰ ਲਓ ਕੱਪੜਾ ਵੀ ਬਹੁਤ ਜ਼ਿਆਦਾ ਸੁਪਰ ਹੈਗਾ ਭਾਈ ਜੀ ਗਰਮੀ ਸ਼ੁਰੂ ਹੋ ਚੁੱਕੀ ਹੈ ਅੱਜ ਕੱਲ ਤੁਹਾਨੂੰ ਪਤਾ ਕੂਲਰ ਵੀ ਚੱਲਣੇ ਆ ਤੇ ਪੱਖੇ ਵੀ ਚੱਲਣੇ ਆ ਤੇ ਨਾਲ ਚੱਲਣੇ ਏਸੀ ਵੀ ਤੇ ਆਪਾਂ ਮਾਰੇ ਤੁਹਾਡੇ ਵਾਸਤੇ ਲਿਆਂਦੀ ਟੌਪ ਸ਼ੀਟਸ ਨੇ 300 ਤੋਂ 358 ਰੁਪਏ ਵਿੱਚ ਤੁਸ 58 ਰੁਪਏ ਪਾਜੀ ਮੱਥਾ ਦੇਖੇ ਬਿੰਦੀ ਵਾਲਾ ਕੰਮ ਹੈ ਨਹੀਂ ਇੱਥੇ ਬਾਜੀ ਬਾਹ ਆ ਤਾਂ ਵਾਕਈ ਬਹੁਤ ਵੱਡੇ ਫਾਇਦੇ ਆ ਆ ਦੇਖੋ ਪਾਜੀ ਕਿੰਨਾ ਪਿਆਰਾ ਸਟਾਫ ਆ ਚੁੱਕਾ ਹੈਗਾ ਇਹ ਆਪਾਂ ਦੇਣੀ 642 ਰੁਪਏ ਵਿੱਚ ਪਾਜੀ ਦੇਖੋ ਜੀ 642 ਦੇ ਵਿੱਚ ਦੇ ਦੇਣੀ ਆ ਡਬਲ ਬੈੱਡ ਤੋਂ ਵੱਡਾ ਸਾਈਜ਼ ਹੈਗਾ 15 1600 1700 ਬਾਜ਼ਾਰ ਦਾ ਰੇਟ ਤਾਂ ਭਾਜੀ ਮੈਨੂੰ ਆ ਦੱਸੋ ਆ ਤਾਂ ਬਹੁਤ ਲਗਜ਼ਰੀ ਹੈ ਤਾਂ ਇਦਾਂ ਜਿਹੜਾ 에어ਪੋਰਟ ਤੋਂ ਤੁਸੀਂ ਚੱਲੇ ਹੁੰਨੇ ਆ ਆ ਬਹੁਤ ਵੱਡਾ ਸੋਹਣਾ ਪੈ ਕੀਤਾ ਸਮਾਨ ਆ ਪਰ ਮਹਿੰਗੀ ਬਹੁਤਾ ਭਾਜੀ ਆ ਰੇਟ ਲਿਖਿਆ 4999 ਇਹ 5000 ਰੁਪਏ ਦਾ ਪੀਸ ਆ ਸਾਨੂੰ ਸਸਤਾ ਸਮਾਨ ਦਿਖਾਓ ਇਹ ਭਾਜੀ ਬਾਹਰ ਮਿਲਦਾ ਮਹਿੰਗਾ ਬਟ ਜਿਹੜੀ ਪੂ ਸਸਤਾ ਹੀ ਮਿਲਦਾ ਹੋਗਾ ਆ ਭਾਜੀ 5000 ਰੁਪਏ ਲਿਖਿਆ ਉੱਤੇ ਮੈਂ ਭਾਜੀ 5 ਲਿਖੇ ਰਹਿੰਦੇ ਅਸੀਂ ਕਿਹੜੇ 5 ਦਿਨ ਆਪਾਂ 5 ਤੁਹਾਨੂੰ 2 ਦੇ ਦੇਣੇ ਲੱਗੇ ਇਹ ਮਤਲਬ 1700 ਤੇ 25 ਰੁਪਏ ਦਾ ਭਾਜੀ ਓਏ ਹੋਏ ਹੋਏ ਆਹ ਦੇਖੋ ਜੀ ਵਾਕਈ ਬਹੁਤ ਵੱਡੀਆਂ ਆਫਰਾਂ ਲੱਗ ਇਥੇ 5 5000 ਵਾਲੇ ਬੈੱਡ ਸ਼ੀਟ ਸੈੱਟ ਤੁਹਾਨੂੰ 17 1800 ਦੇ ਵਿੱਚ ਦੇ ਰਹੇ ਆ ਇਹਦੇ ਵਿੱਚ ਵੀ ਰੰਗ ਬਹੁਤ ਆ ਦੇਖੋ ਪੈਕਿੰਗ ਦੇਖੋ ਕਿੰਨੀ ਸੋਹਣੀ ਆ ਆ ਦੇਖੋ ਭਾਈ ਕਿੰਨਾ ਸੋਹਣਾ ਦੇਖੋ ਫਿੱਸ ਆ ਚੁੱਕਿਆ ਹੈਗਾ ਕਿੰਨੀ ਸੋਹਣੀ ਆ ਚੁੱਕੀ ਹੈਗੀ ਬੈੱਡ ਸ਼ੀਟ ਆ ਚੁੱਕੀ ਹੈਗੀ ਤੇ ਨਾਲ ਦੇਖੋ ਪਿੱਲੋ ਕਵਰ ਕਿੰਨੇ ਵਧੀਆ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਦੋ ਕੁਸ਼ਨ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਕਿੰਨੇ ਕਿੰਨੇ ਪਿਆਰੇ ਨਾਲੇ ਦੇ ਕੰਫਰਟ ਵੀ ਆ ਚੁੱਕੇ ਹੈਗੇ ਆ ਜੀ ਸੋ ਦੇਖੋ ਜੀ ਇਹਦੇ ਵਿੱਚ ਹਨਾ ਪੈਕਿੰਗ ਦੇ ਵਿੱਚ ਸਮਾਨ ਕਿੰਨਾ ਹੈਗਾ ਤੇ ਰੇਟ ਬਹੁਤ ਜ਼ਿਆਦਾ ਘਟਿਆ ਬੈੱਡ ਸ਼ੀਟ ਵੀ ਆ ਗਈ ਫਿਲ ਲੋ ਕਬਰ ਵੀ ਆ ਗਏ ਆ ਤੁਹਾਨੂੰ ਗੱਡੀਆਂ ਵੀ ਆ ਗਈਆਂ ਥੋੜਾ ਸਾਮਾਨ ਇਹਦੇ ਵਿੱਚ ਵੀ ਹੈਗਾ ਆ ਮਾਤਰਾਵ 17 18000 ਦੀ ਰੇਂਜ ਦੇ ਵਿੱਚ ਤੁਹਾਨੂੰ 5000 ਵਾਲਾ ਸਾਮਾਨ ਸਿੱਧੇ ਦੇ ਦੇਣਾ ਆ ਹੋਰ ਤੁਸੀਂ ਸੋਫਿਆਂ ਦੇ ਸੁਣ ਹੁਣ ਕੱਪੜੇ ਪਛਾਣੇ ਹੋਣੇ ਆ ਨਾ ਬਿਲਕੁਲ ਤੋ ਦੇਖੋ ਕਿੰਨੇ ਪਿਆਰੇ ਆ ਚੁੱਕੇ ਹੈ ਸਟਾਫ ਨਾ ਦੇਖੋ ਕਿੰਨੇ ਵਧੀਆ ਨਾਲ ਡਿਜ਼ਾਈਨਿੰਗ ਆ ਚੁੱਕੀ ਹੈਗੀ ਇਹ ਆਪਾਂ ਦੇਣਾ ਹੈਗਾ ਪਾਜੀ 78 ਰੁਪਏ ਦਾ ਇੱਕ ਪੀਸ ਹੈ ਆ ਐਡਾ ਪੀ 78 ਰੁਪਏ ਦਾ ਪਾਜੀ 200 ਘਾਟ ਨਹੀਂ ਮੈਨਾਂ ਕਿਤੇ ਅਸੀਂ 78 ਰੁਪਏ ਦਾ 78 ਰੁਪਏ ਦਾ ਲਓ ਵੀ ਆ ਦੇਖੋ ਜੀ ਤੁਸੀਂ ਸੋਫੇ ਲੈ ਲੈਂਦੇ ਹੋ ਬੜੇ ਮਹ ਕੁਝ ਟੋਲ ਦੇ ਅੰਦਰ ਕੱਪੜਾ ਖਰਾਬ ਹੋ ਜਾਂਦਾ ਹੁਣ ਤੁਹਾਡੇ ਆ ਸੋਫੇ ਵੀ ਸੇਫ ਰਹਿਣਗੇ ਆ ਜਿਹੜੀ ਸੀਟ ਕੋਈ 200 ਲੈਂਦਾ ਕੋਈ 400 ਲੈਂਦਾ ਕੋਈ 300 ਲੈਂਦਾ ਇੱਕ ਸੀਟ ਦਾ ਜਿਹੜਾ ਤੁਹਾਡੇ ਕੋਲ ਅਸੀਂ ਲੈਣੇ ਸਿਰਫ 78 ਰੁਪਏ ਦੇ ਵਿੱਚ ਇੱਕ ਸੀਟ ਕਵਰ ਆਪਾਂ ਦੇ ਦੇਣਾ ਇਹਦੇ ਵਿੱਚ ਵੀ ਰੰਗ ਬਹੁਤ ਹੈਗੇ ਆ ਆ ਲਓ ਜੀ ਪਹਿਲਾਂ ਹਾਰਟ ਫੜੋ ਜੀ ਥੈਂਕ ਯੂ ਵੈਰੀ ਗੁੱਡ ਸਰ ਥੈਂਕ ਯੂ ਤੇ ਨਾਲ ਆਪਾਂ ਤੁਹਾਨੂੰ ਦੇਣੇ ਹੈਗੇ ਦੋ ਕੁਸ਼ਨ ਜੀ ਇਹ ਠੀਕ ਆ ਜੀ ਠੀਕ ਹੈ ਤੇ ਦੋ ਆਪਾਂ ਤੁਹਾਨੂੰ ਦੇਣੇ ਹੈਗੇ ਪਿੱਲੋ ਕਵਰ ਜੀ ਠੀਕ ਆ ਜੀ ਤੇ ਇੱਕ ਆਪਾਂ ਤੁਹਾਨੂੰ ਦੇਣੀ ਹੈਗੀ ਬੈੱਡ ਸ਼ੀਟ ਪਾ ਜੀ ਇਹ ਅੱਛਾ ਜੀ ਹਾਂ ਇਹ ਤਾਂ ਨੋਰਮਲ ਗੱਲ ਆ 30350 3200 ਦੇ ਵਿੱਚ ਜਿੱਥੋਂ ਮਰਜ਼ੀ ਲੈ ਲਓ ਤੁਸੀਂ ਦੱਸੋ ਖਾਸ ਗੀਅ ਚ ਕਿੰਨਾ ਸੋਨਾ ਪ੍ਰਿੰਟ ਆ ਭਾਜੀ ਖਾਸ ਇਹ ਹੈਗੀ ਆ ਤੇ ਦੋ ਤੁਹਾਨੂੰ ਮੈਂ ਕਿਹਾ ਪਿੱਲੋ ਕਵਰ ਦੋ ਮੈਂਨੇ ਕੁਸ਼ਨ ਤੇ ਇੱਕ ਮੈਂਨੇ ਹਾਰਡ ਦੇ ਨਾਲ ਕਾਟਣੀ ਮੈਂ ਨਹੀਂ ਬੈੱਡ ਸ਼ੀਟ ਇਹ ਆਪਾਂ ਦੇਣੀ ਤੁਹਾਨੂੰ ਜਿਹੜੀ 8 ਤੋਂ ਦੀ ਮਹਿੰਗੀ ਹੈਗੀ 900 ਤੇ ਆਪਾਂ ਤੁਹਾਨੂੰ ਜਿਹੜੀ 600 ਤੇ ਪੀਆਰ ਪੇ ਵਿੱਚ ਭਾਜੀ ਇਹ ਬਾਜੀ 650 ਚ ਇੰਨਾ ਸਾਮਾਨ ਸਭ ਕੁਝ ਭਾਜੀ ਕਨਾਲੇ ਦੇਣਾ ਪਰ ਇਨਕ੍ਰੂਟ ਵਿੱਚ ਸਭ ਕੁਝ 600 ਪਿਆ ਲਓ ਜੀ ਇਹ ਤਾਂ ਕਹਿੰਦੇ 1500 2000 ਵੱਡੇ ਸਟੋਰ ਮੰਗ ਲੈਂਦੇ ਆ 650 ਕਿੰਨੇ ਕਿੰਸ ਨੂੰ ਪ੍ਰਿੰਟ ਆ ਚੁੱਕੇ ਚਾਹੇ ਤੁਸੀਂ ਇੱਧਰ ਵਿਛਾ ਲਓ ਚਾਹੇ ਤੁਸੀਂ ਇੱਧਰ ਵਿਛਾ ਲਓ ਦੇਖੋ 2 ਇਨ 1 2 ਇਨ 1 1 ਵਾਈ ਗੈਟ 1 ਵਨ 3 ਵਾਲਾ ਕੰਮ ਹੋ ਚੁੱਕਾ ਜੀ ਠੀਕ ਹੈ ਸੁਣਾ ਦੇਖੋ ਪਿੱਲੋ ਕਵਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਦੇਖੋ ਆ ਬੈੱਡ ਸ਼ੀਟਾਂ ਆ ਸੀ ਉਹ ਆ ਜਿਹੜੀਆਂ ਤੁਸੀਂ ਬਾਹਰੋਂ ਖਾਸ ਤੌਰ ਤੇ ਐਨ ਆਰ ਆਈ ਕਸਟਮਰ ਆਉਂਦੇ ਹੈਗੇ ਆ ਤੁਹਾਡੇ ਬਾਹਰਲੇ ਮੁਲਕਾਂ 'ਚ ਇਦ ਹਰ ਬੈੱਡ ਤੇ ਹੁੰਦੀਆਂ ਤੇ ਤੁਹਾਨੂੰ ਪੈਂਦੀਆਂ ਬਹੁਤ ਮਹਿੰਗੀਆਂ ਤੁਸੀਂ ਇੰਡੀਆ ਤੋਂ ਡਾਇਰੈਕਟ ਮਗਾ ਸਕਦੇ ਆ ਡਾਇਰੈਕਟ ਮੋਹਾਂ ਦਾ ਸਾਧਨ ਕੀ ਆ ਤੁਹਾਨੂੰ ਜਹਾਜ਼ ਟਿਕਟ ਲੈਣ ਦੀ ਲੋੜ ਹੈ ਨਹੀਂਗੀ ਤੁਹਾਨੂੰ ਹੁਣ 에어ਪੋਰਟ ਤੋਂ ਗੱਡੀ ਕਰਨ ਦੀ ਲੋੜ ਨਹੀਂ ਵੱਡਾ ਡਿੱਪੂ ਦੇ ਨੰਬਰ ਹੀ ਸਕਰੀਨ ਤੇ ਦਿੱਤੇ ਆ ਚਾਹੇ ਇੰਸਟਾਗ੍ਰam ਇਹਨਾਂ ਦੇ ਪੇਜ ਤੇ ਚਲ ਜਾਓ ਫੇਸਬੁਕ ਤੇ ਚਲ ਜਾਓ ਆਨਲਾਈਨ ਤੁਸੀਂ ਸ਼ਾਪਿੰਗ ਕਰ ਸਕਦੇ ਆ ਇਹ ਚਾਦਰਾਂ ਹੈਗੀਆਂ 5-5000 ਵਾਲੀਆਂ ਜਿਹੜੀਆਂ ਬਾਜ਼ਾਰ 'ਚ ਮਿਲਦੀਆਂ ਪਰ ਇੱਥੇ ਤੁਹਾਨੂੰ ਮਿਲਣੀ ਹੈ ਸਿਰਫ 940 ਚ ਭਾਈ ਜੀ ਦੁਨੀਆ ਦੇ ਜਿਹੜੇ ਮਰਜੀ ਕੋਨੇ 'ਚ ਆਨਲਾਈਨ ਭੇਜ ਦੂੰਗੇ ਨਾ ਓਏ ਦੁਨੀਆ ਦੇ ਜਿਹੜੇ ਮਰਜੀ ਕੋਨੇ 'ਚ ਤੁਸੀਂ ਬੈਠ ਕੇ ਸਾਨੂੰ ਕਾਲ ਕਰ ਸਕਦੇ ਸਕਰੀਨ ਤੇ ਨੰਬਰ ਹੈ ਨੰਬਰਾਂ ਤੇ ਤੁਸੀਂ ਕਾਲ ਕਰਨੀ ਹੈਗੀ ਹੈ ਤੇ ਆਪਣੇ ਕੋਈ ਵੀ ਤੁਸੀਂ ਸ਼ਾਪਿੰਗ ਕਰਨੀ ਕਰ ਸਕਦੇ ਆ ਸਾਡੇ ਇੰਸਟਾਗ੍ਰam YouTube Facebook ਚੈਨਲ ਹੈਗੇ ਵੱਡਾੜੀ ਭੂ ਬੰਗਾ ਲਾਈਕ ਫੋਲੋ ਸਬਸਕ੍ਰਾਈਬ ਕਰ ਸਕਦੇ ਤੇ ਨਵੀਨੌਤੀ ਅਪਡੇਟ ਸਾਡੀ ਦੇਖ ਸਕਦੇ ਆ ਭਾਈ ਪੰਜਾਬ 'ਚ ਲੋਹੜੇ ਦੀ ਗਰਮੀ ਪੈਂਦੀ ਆ ਆ ਤੁਸੀਂ ਜੱਗੋ 13ਵੀਂ ਗੱਲ ਕਰੀਏ ਕੰਬਲ ਕਿਹਾ ਕੰਬਲਾ ਦਾ ਕੀ ਕੰਮ ਹੈ ਇਸ ਵੇਲੇ ਮਈ ਜੂਨ ਚ ਭਾਜੀ ਗਰਮੀ ਪੈਂਦੀ ਵੱਖਰੀ ਗੱਲ ਹੈਗੀ ਆ ਤੇ ਏਸੀ ਚਲਾਉਣੇ ਹਨ ਵਾਲਾ ਕੰਬਲ ਵੀ ਚਾਹੀਦੇ ਹੈਗੇ ਆ ਤੇ ہاں ਸ਼ਾਦੀਆਂ ਮੈਣੀਆਂ ਕਹਿੰਦੇ ਕੰਬਲ ਵੀ ਚਾਹੀਦੇ ਹੈਗੇ ਆ ਤੇ ਬਾਹਰ ਸਾਡੇ ਭੈਣ ਭਾਈ ਜਿਹੜੇ ਰਹਿੰਦੇ ਆ ਮਾਰੇ ਠੰਡ ਵਿੱਚ ਉਹਨਾਂ ਨੂੰ ਵੀ ਅਹੀ ਚਾਹੀਦੇ ਹੈਗੇ ਆ ਅੱਛਾ ਅੱਛਾ ਤੁਸੀਂ ਜੰਮੂ ਕਸ਼ਮੀਰ ਵਾਲਿਆਂ ਦਾ ਹਿਮਾਚਲ ਵਾਲਿਆਂ ਦਾ ਉਹਨਾਂ ਨੂੰ ਵੀ ਫਾਇਦਾ ਕਰ ਰਹੇ ਹੋ ਸਾਰੇ ਭੈਣ ਭਾਈਆਂ ਫਾਇਦਾ ਕਰੀਦੇ ਆਊਟ ਆਫ ਕੰਟਰੀਆਂ ਦੇ ਕਰੀਦੇ ਤੇ ਆਊਟ ਆਫ ਸਟੇਟ ਵਾਲੇ ਵੀ ਫਾਇਦਾ ਕਰੀਦੇ ਆ ਦੇਖੋ ਜੀ ਜਿਨ੍ਹਾਂ ਦੀਆਂ ਪੀਜੀ ਆ ਹੋਟਲ ਕੋਲਕਾ ਦੇ ਵਿੱਚ 50 50ਪੀ 100 ਤੋਂ 20 ਲੈ ਕੇ ਜਾਂਦੇ ਆ ਤੇ ਵੱਡੇ ਫਾਇਦੇ ਹੋ ਰਹੇ ਆ ਰੇਟ ਵੀ ਬਹੁਤ ਘਟਿਆ ਇੱਥੇ ਸਿੰਗਲ ਪ੍ਰਾਈ ਲੈ ਜਾਓ ਡਬਲ ਪ੍ਰਾਈ ਲੈ ਜਾਓ ਸਾਰੇ ਆ ਹੁਣ ਤੁਸੀਂ ਕੰਬਲ ਦੇਖ ਲਓ ਬਾਜ਼ਾਰ ਚ ਜਾਂਦੇ ਹੋ 1500 ਤੋਂ ਘੱਟ ਕੋਈ ਨਹੀਂ ਜਾਂਦਾ ਪਰ ਵੱਡਾ ਡਿਪੂ 490 ਰੁਪਏ ਦੇ ਵਿੱਚ ਲਈ ਜਾਂਦਾ ਸਿਰਫ 490 ਦੇ ਵਿੱਚ ਇੱਥੇ ਬਹੁਤ ਸੋਹਣੇ ਕਲਰ ਆ ਚੁੱਕੇ ਪ੍ਰਿੰਟ 100 ਸੋਹਣੇ ਆ ਚੁੱਕੇ ਹੈਗੇ ਹਨ ਮहारा ਤੁਸੀਂ ਜਿੱਦਾ ਮਰਜ਼ੀ ਆਪਣੀ ਚੋਅ ਅਕੋਰਡਿੰਗ ਨਾਲ ਸ਼ਾਪਿੰਗ ਕਰ ਸਕਦੇ ਹੈਗੇ ਆ ਰਵੀ ਭਾਜੀ ਮੈਨੂੰ ਪਰਦੇ ਆ ਜੀ ਵੀ ਦੱਸੋ ਨਾ ਕੀ ਆਫਰਾਂ ਕੀ ਫਾਇਦੇ ਕਰ ਰਹੇ ਹੋ ਆਫਰਾਂ ਹੀ ਆਫਰਾਂ ਮਹਾਰਾ ਵੱਡਾ ਡਿਪੂ 365 ਦੇ 365 ਦੇ ਨੇ ਇੱਥੇ ਚੱਲਦੇ ਆ ਦੇਖੋ ਮਹਾਰਾ ਹੁਣ ਏਸੀ ਚਲਾਣੇ ਨਾਲ ਪਰਦੇ ਵੀ ਚਾਹੀਦੇ ਏਸੀ ਵਾਲੇ ਨਾਲ ਪੜੇ ਯਾਰ ਆਦਾ ਕਮਾਲੀ ਕੀਤੀ ਪਈ ਆ ਤੁਸੀਂ ਬਿਲਕੁਲ ਬਿਲਕੁਲ ਮਰਾ ਰੇਟ ਜਿਹੜਾ ਬਾਜ਼ਾਰ ਦਾ ਹੈਗਾ 400 ਕੋਈ 350 60 ਕੋਈ 188 ਰੁਪਏ ਦਾ 4/7 ਦਾ ਪੜਦਾ ਮਰਾ ਏਸੀ ਵਾਲੋਂ ਵੀ ਅੱਛਾ 188 ਦੇ ਵਿੱਚ 188 ਰੁਪਏ ਦਾ ਪੜਦਾ ਭਾਜੀ ਓਕੇ ਇਹ ਕੱਪੜੇ ਦੀ ਵੀ ਦਿਖਾ ਦਿਓ ਆ ਦੇਖੋ ਭਾਜੀ ਇੱਕ ਆਹ ਚਲਦੇ ਰਿੰਕਲ ਕੱਪੜੇ ਕੈਂਡੀ ਕ੍ਰਾਸ਼ ਕੱਪੜਾ ਫੜ ਕੇ ਦੇਖੋ ਜੇ ਬਾਜ਼ਾਰ ਦੇ ਵਿੱਚ 5-500 ਰੁਪਏ ਦਾ ਵਿਕਦਾ ਪਿਆ 350 219 ਰੁਪਏ ਦੀ ਰੇਂਜ ਦੇ ਵਿੱਚ ਮਾਰਾ ਅੱਛਾ ਜਿੱਦਾਂ ਦਾ ਕਸਟਮਰ ਨੂੰ ਸਾਈਜ਼ ਦੇਣਾ ਉਦੋਂ ਹੈਗਾ ਸਾਡੇ ਕੋਲ ਸਾਈਜ਼ ਹੈਗੇ ਆਪਣੇ 4x7 ਤੇ 4x9 ਹਰ ਤਰ੍ਹਾਂ ਦੇ ਡਿਜ਼ਾਈਨਿੰਗ ਤੇ ਹਰ ਤਰ੍ਹਾਂ ਦੇ ਕਲਰ ਸਾਡੇ ਕੋਲ ਮਿਲ ਜਾਣਗੇ ਇੱਕ ਆ ਦੇਖੋ ਰਿੰਕਲ ਕ੍ਰਾਸ਼ ਦੇ ਵਿੱਚ ਵਿਆਰ ਦੇ 7-800 ਰੁਪਏ ਸਾਡੇ ਕੋਲ ਸਿਰਫ 334 ਰੁਪਏ ਵਿੱਚ ਮਾਰਾ ਦੇਖੋ ਜੀ ਰੰਗ ਬਹੁਤ ਆ ਡਿਜ਼ਾਈਨ ਬਹੁਤ ਆ ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਹੈ ਗਿਆ ਤੁਹਾਡੇ ਘਰ ਦੇ ਵਿੱਚ ਜਿੱਦਾਂ ਦੀਆਂ ਕੰਧਾਂ ਦੇ ਰੰਗ ਕੀਤਾ ਜਿੱਦਾਂ ਦੇ ਸੋਫੇ ਆ ਜਿੱਦਾਂ ਦਾ ਫਰਨੀਚਰ ਆ ਉਹਦੇ ਨਾਲ ਮੈਚ ਕਰਕੇ ਕਰਟਨ ਲੈ ਕੇ ਜਾ ਸਕਦੇ ਆ ਆਫਰਾਂ ਚੱਲ ਰਹੀਆਂ ਭਟੀਆਂ ਵੱ ਤੁਸੀਂ ਆਜਾ ਚੌਂਕ ਜਾਓ ਜਿੱਥੇ ਤੁਹਾਨੂੰ ਬਹੁਤ ਲੈਸ ਪ੍ਰਾਈਸ ਤੇ ਵਧੀਆ ਚੀਜ਼ਾਂ ਮਿਲ ਜਾਣੀਆਂ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਦੱਗਰਸਾਂ ਟੀਵੀ ਬੰਗਾ